ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੂਰਘੂਰੀ ਦੇ ਵਿੱਚ। ਸੂਰਘੂਰੀ ਪਿੰਡ ਜਿਹੜਾ ਮਿੱਤਰੋ ਇਹ ਜ਼ਿਲ੍ਹੇ ਫਰੀਦਕੋਟ ਦੇ ਆ ਗਿਆ ਨਾ ਬਈ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਜੈਤੋ ਦੇ ਬਿਲਕੁਲ ਨੇੜੇ ਆ। ਜੈਤੋ ਤੋਂ ਰੋੜੀ ਕਪੂਰਾ ਤੇ ਰੋੜੀ ਕਪੂਰੇ ਤੋਂ ਸੂਰਘੂਰੀ ਪਿੰਡ ਦੇ ਵਿੱਚ ਸਿੱਧੀ ਸੜਕ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਉਹਨਾਂ ਨੂੰ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਵੇਚਣੀ ਲਾਈ ਆ ਜਿਹੜੀ ਮਿੱਤਰੋ ਪਹਿਲਾ ਸੂਆ ਸੂੰਦੀ ਆ, ਛੋਟੀ ਜਿਹੀ ਵੱਡੀ ਉਮਰ ਦੇ ਵਿੱਚ ਹੋ ਕੇ ਬਣੀ ਆ। ਇਹਦੇ ਬਾਰੇ ਜਾਣਨਾ ਲੈਂਦੇ ਆ, ਇਹਦੇ ਬਾਰੇ ਜਾਣਕਾਰੀ ਲੈਂਦੇ ਆ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਉੱਚੀ ਬੋਲ ਪਏ ਬੜਾ। ਹੋਰ ਨਾਮ ਦੱਸ ਦਿਓ ਜੀ ਆਪਣਾ। ਹਾਂਜੀ ਹਾਂਜੀ, ਜਗਮੀਤ ਸਿੰਘ।
ਜਗਮੀਤ ਸਿੰਘ। ਜਗਮੀਤ ਸਿੰਘ ਜੀ।
ਜਗਮੀਤ ਬਾਈ, ਫਿਰ ਝੋਟੀ ਘਰ ਦੀ ਹੋਈ ਆ ਜੀ?
ਘਰ ਦੀ ਆ ਬਾਈ ਜੀ ਉਹ।
ਠੀਕ ਹੈ, ਪਹਿਲਾ ਸੂਆ ਹੀ ਆ ਬਾਈ।
ਪਹਿਲਾ ਸੂਆ ਜੀ।
ਕਿੰਨੇ ਦਿਨ ਬਾਕੀ ਆ ਬਾਈ ਹਜੇ ਇਹਦੇ?
8 ਦਿਨ ਬਾਕੀ ਜੀ।
8 ਦਿਨ ਬਾਕੀ ਆ। ਕਿੰਨਾ ਤੋਂ ਮੰਨ ਲਾ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਦੁੱਧ ਦਾ ਸੀਗਾ 12 ਲੀਟਰ।
ਇਹਦੀ ਮਾਂ ਦਾ?
ਹਾਂ ਹਾਂ,
ਠੀਕ ਹੈ ਵੀਰੇ। ਅੱਛਾ ਸੇ ਮੰਨ ਲਾ ਹੁਣ ਇਹ ਜਿਹੜਾ ਰਵਾ ਤੁਹਾਡਾ ਘਰ ਦਾ ਪੁਰਾਣਾ ਚੰਗਾ ਵੰਜ ਮਿੱਤਰੋ, ਜਿਵੇਂ ਆਪਣਾ ਘਰਾਣੇ ਦਾ ਪਤਾ ਹੋਵੇ।
ਘਰ ਦਾ ਹੀ ਹੈ ਜੀ। ਹਾਂ ਹਾਂ, ਬਹੁਤ ਵਧੀਆ ਰਵਾ ਜੀ।
ਠੀਕ ਹੈ ਜੀ। ਅੱਛਾ, ਇਹਦਾ ਰੇਟ ਕੀ ਰੱਖਿਆ ਵਾ ਜੀ?
1,30,000।
1,30,000। ਲਾਡ ਪਿਆਰ ਥੋੜਾ ਬਹੁਤਾ ਮੌਕੇ ਤੇ ਠੀਕ ਹੈ ਜੀ।
ਮਾੜਾ ਮੋਟਾ ਹੋ ਜਾਊਗਾ।
ਤੋਰਿਓ ਬਾਈ, ਕੱਢਿਓ ਬਾਹਰ ਨੂੰ ਇਹਨੂੰ। ਲੈ ਮਿੱਤਰੋ, 8 ਦਿਨ ਹਜੇ ਗਿਣਤੀ ਦੇ ਵਿੱਚ ਪੂਰੇ ਹੋਣ ਦੇ ਵਿੱਚ ਬਾਕੀ ਆ ਕਰਮਾਂ ਵਾਲੀ ਦੇ। ਬਹੁਤ ਸੋਹਣੀ ਝੋਟੀ ਤਿਆਰ ਹੋਊਗੀ, ਚੰਗੀ ਤਿਆਰੀ ਦੇ ਵਿੱਚ ਮੁਕੰਮਲ ਹੋਊਗੀ। ਵੇਖ ਸਕਦੇ ਹੋ ਤੁਸੀਂ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਝੋਟੀ ਆ, ਲੇਵੇ ਭਾਂਡੇ ਵੱਲੋਂ ਖਰੀ ਆ ਜਿੰਨੀ ਹੈਗੀ ਆ। ਲਿਆਓ ਜੀ ਮੋੜ ਦੋ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ। ਥੋੜੀ ਜਿਹੀ ਜਿਵੇਂ ਆਪਾਂ ਕਹਿ ਦਿੰਦੇ ਪੱਕ ਕੇ ਬਣੀ, ਵੱਡੀ ਉਮਰ ਦੇ ਵਿੱਚ ਬਣੀ। ਵੈਸੇ ਚੰਗੀ ਗੱਲ ਆ, ਜੇ ਦੁੱਧ ਲੈਣਾ ਹੋਵੇ ਨਾ ਝੋਟੀ ਤੋਂ ਮਿੱਤਰੋ, ਤਾਂ ਥੋੜੀ ਜਿਹੀ ਵੱਡੀ ਉਮਰ ਦੇ ਵਿੱਚ ਬਣੀ ਝੋਟੀ ਵਧੀਆ ਦੁੱਧ ਦੀ ਕੁਆਲਿਟੀ ਵੀ ਦਿੰਦੀ ਆ, ਦੁੱਧ ਨੂੰ ਮੇਨਟੇਨ ਵੀ ਕਰਦੀ ਆ। ਵੈਸੇ ਤਾਂ ਜਾਤ ਨਸਲ ਦਾ ਫਰਕ ਹੁੰਦਾ, ਇਹ ਨਹੀਂ ਗੱਲ ਹੈ ਕਿ ਕਈ ਵਾਰ ਛੋਟੀ ਉਮਰ ਵਾਲੀ ਝੋਟੀ ਵੀ ਵਧੀਆ ਦੁੱਧ ਦੇ ਦਿੰਦੀ ਆ। ਪਰ ਹੁਣ ਇਹਦੀ ਉਮਰ 4 ਕੁ ਸਾਲ ਦੇ ਕਰੀਬ ਹੋਊਗੀ ਬਾਈ ਕਿ ਜ਼ਿਆਦਾ?
ਹਾਂ ਬਾਈ, ਇੰਨੀ ਕੁ ਹੈ।
ਇੰਨੀ ਕੁ ਤਾਂ ਹੋਊਗੀ ਹਨਾ, 4 ਕੁ ਸਾਲ ਦੇ ਲਾਗੇ ਤਾਗੇ ਕਰਕੇ ਇਹਦੀ ਉਮਰ ਆ ਮਿੱਤਰੋ, ਕਿਉਂਕਿ ਝੋਟੀ ਦੱਸਦੀ ਆ ਖੜੀ ਵੀ ਮੈਂ ਪੱਕ ਕੇ ਬਣੀ, ਕੋਈ ਕਹਿਣ ਵਾਲੀ ਗੱਲ ਨਹੀਂ। ਲੇਵਾ ਵੇਖੋ ਕਿਰਾਂ ਦੀ ਮਿੱਤਰੋ, ਇਹਦਾ ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਖੋਲੀ ਆ, ਸੋਹਣੀ ਤਿਆਰ ਹੋਊਗੀ, ਬਹੁਤ ਸੋਹਣਾ। ਜਦੋਂ ਸੂਣ ਤੋਂ ਬਾਅਦ ਨਖੇਰਾਂ ਹੋਰ ਵਧਾਊਗੀ ਕਰਮਾਂ ਵਾਲੀ। 1,30,000 ਰੁਪਈਆ ਰੇਟ ਆ ਇਹਦਾ ਮਿੱਤਰੋ। ਪਿੰਡ ਸੂਰਘੂਰੀ ਦੇ ਵਿੱਚ ਝੋਟੀ ਖੜੀ ਹੋਈ ਆ, ਜਿਸ ਭਰਾ ਦੇ ਕੋਲੇ ਖੜੀ ਆ, ਬਾਈ ਦਾ ਘਰ ਆ ਜਿਹੜਾ ਪਿੰਡ ਦੇ ਵਿੱਚ ਆ। ਗੱਲਬਾਤ ਲਈ ਨੰਬਰ ਆਪਾਂ ਬਾਈ ਦਾ ਲੈ ਲੈਣੇ। ਬਾਈ ਨੰਬਰ ਕਿੰਨਾ ਆਪਣਾ ਜੀ?
97803 45747।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
97803 45747।
457 47।
47।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਸੂਰਘੂਰੀ ਪੈਂਦੀ ਆ ਮਿੱਤਰੋ, ਜੈਤੋ ਤੋਂ 10-12 ਕਿਲੋਮੀਟਰ ਦੀ ਦੂਰੀ। ਧੰਨਵਾਦ।